I A S ਅਫਸਰ ਦਾ ਪਤੀ ਰੰਗ ਰਲੀਆਂ ਮਨਾਉਂਦਾ ਚੜਿਆ ਪੁਲਿਸ ਅੜਿੱਕੇ, ਇਤਰਾਜ਼ਯੋਗ ਹਾਲਤ ਵਿੱਚ ਪੁਲਿਸ ਨੇ ਕੀਤੇ ਕਾਬੂ। ਲੁਧਿਆਣਾ ਵਿੱਚ ਇੱਕ I A S ਅਫਸਰ ਦੇ ਪਤੀ ਨੂੰ ਰੰਗਲੀਆਂ ਮਨਾਉਂਦੇ ਹੋਏ ਪੁਲਿਸ ਨੇ ਰੰਗੇ ਹੱਥੀਂ ਕਾਬੂ ਕਰ ਲਿਆ। ਪੁਲਿਸ ਨੇ ਦੇਰ ਰਾਤ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਗੇਟ ਨੰਬਰ ਦੇ ਸਾਹਮਣੇ ਸਥਿਤ ਇੱਕ ਘਰ ਵਿੱਚ ਛਾਪਾ ਮਾਰਿਆ, ਜਿਸ ਤੋਂ ਬਾਅਦ ਇੱਕ ਵਿਅਕਤੀ ਅਤੇ ਔਰਤ ਇਤਰਾਜ਼ਯੋਗ ਹਾਲਤ ਵਿੱਚ ਮਿਲੇ। ਪੁਲਿਸ ਨੇ ਦੋਵਾਂ ਨੂੰ ਹਿਰਾਸਤ ਵਿੱਚ ਲੈ ਲਿਆ, ਜਿਸ ਤੋਂ ਬਾਅਦ ਖੁਲਾਸਾ ਹੋਇਆ ਉਕਤ ਵਿਅਕਤੀ ਪੰਜਾਬ ਦੇ ਇੱਕ I A S ਅਧਿਕਾਰੀ ਦਾ ਪਤੀ ਹੈ। ਇਸ ਤੋਂ ਬਾਅਦ ਪੁਲਿਸ ਉਸ ਨੂੰ ਥਾਣੇ ਲੈ ਗਈ। ਧਾਰਾ ਤਿੰਨ ਚਾਰ ਪੰਜ ਇਮੋਰਲ ਟ੍ਰੈਫਿਕ ਐਕਟ ਤਹਿਤ ਮਾਮਲਾ ਦਰਜ ਕਰਕੇ ਉਸ ਨੂੰ ਗ੍ਰਿਫਤਾਰ ਕਰ ਲਿਆ ਗਿਆ। ਦੱਸਿਆ ਜਾ ਰਿਹਾ ਹੈ ਕਿ ਉਕਤ ਪਤੀ ਭਾਗਸਰ ਮੁਕਤਸਰ ਸਾਹਿਬ ਦਾ ਵਸਨੀਕ ਹੈ, ਜਦਕਿ ਔਰਤ ਲੁਧਿਆਣਾ ਦੇ ਸੈਕਟਰ ਬੱਤੀ ਦੀ ਵਸਨੀਕ ਹੈ। ਡੀਸੀਪੀ ਜਸਕਿਰਨਜੀਤ ਸਿੰਘ ਤੇਜ ਨੇ ਦੱਸਿਆ ਕਿ ਦੋਵਾਂ ਮੁਲਾਜ਼ਮਾਂ ਤੋਂ ਪੁੱਛਗਿੱਛ ਕੀਤੀ ਜਾ ਰਹੀ ਹੈ। ਮਾਮਲੇ ਦੀ ਜਾਂਚ ਇੰਸਪੈਕਟਰ ਭਗਤਵੀਰ ਸਿੰਘ ਕਰ ਰਹੇ ਨੇ।
ਇੱਕ ਕੱਲ ਥਾਣਾ ਡਿਵੀਜ਼ਨ ਨੰਬਰ ਪੰਜ ਦੇ ਵਿੱਚ ਮੁਕੱਦਮਾ ਨੰਬਰ ਤਰਤਾਲੀ ਇਮੋਰਲ ਟ੍ਰੈਫਿਕਿੰਗ ਦਾ ਇੱਕ ਪਰਚਾ ਦਰਜ ਕੀਤਾ, ਜਿਹਦੇ 'ਚ ਇੱਕ ਮਿਸਟਰ ਢਿੱਲੋਂ ਨਾਮ ਦਾ ਵਿਅਕਤੀ ਤੇ ਪਲੱਸ ਨਾਲ ਇੱਕ ਲੇਡੀ ਜਿਹੜੀ ਗ੍ਰਿਫਤਾਰ ਕੀਤੀ। ਫਰਦਰ ਅੱਗੇ ਇਨਵੈਸਟੀਗੇਸ਼ਨ ਅਸੀਂ ਕਰ ਰਹੇ ਹਾਂ।
ਸਰ, ਇਹ ਕੋਈ ਸਰ ਲੇਡੀ ਸਪਲਾਈ ਕਰਦੇ ਸੀ ਅੱਗੇ, ਕੀ ਮਾਮਲਾ ਹੈ?
ਇਹ ਹਜੇ ਇਮੋਰਲ ਟ੍ਰੈਫਿਕਿੰਗ ਦਾ ਅਸੀਂ ਕੇਸ ਰਜਿਸਟਰਡ ਕੀਤਾ, ਫਰਦਰ ਅੱਗੇ ਡਿਊਰਿੰਗ ਇਨਵੈਸਟੀਗੇਸ਼ਨ ਇਹ ਸਾਰੀ ਗੱਲ ਵੈਰੀਫਾਈ ਕਰ।
ਸਰ, ਨਿੱਜੀ ਹੋਟਲ ਵਿੱਚ ਚੱਲ ਰਿਹਾ ਸੀ?
ਨਹੀਂ, ਇੱਕ ਇੱਕ ਘਰ ਸੀ ਕੋਈ।
ਘਰ ਸੀਗਾ। ਕਿਹੜਾ ਏਰੀਆ ਹੈ ਸਰ ਇਹ?
ਇਹ ਪੰਜ ਨੰਬਰ ਡਿਵੀਜ਼ਨ ਦੇ ਏਰੀਆ ਦੇ ਵਿੱਚ।
ਸਰਾਭਾ ਨਗਰ ਕਿਹੜਾ ਲੈ- ਮਕਾਨ?
ਪੰਜ ਨੰਬਰ ਡਿਵੀਜ਼ਨ ਥਾਣੇ ਦਾ ਏਰੀਆ ਹੀ ਸੀ, ਜੋ ਉੱਥੇ ਹੀ ਇਹ ਕੋਠੀ ਜਿਹੜੀ ਸਥਿਤ ਸੀ, ਉੱਥੇ ਉਹ ਮੁਕੱਦਮਾ ਦਰਜ ਕੀਤਾ ਗਿਆ ਤੇ ਦੋ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ। Thank you.
Sir, Remand ਵਗੈਰਾ ਲਿਆ ਜਾ ਰਿਹਾ?
ਹਾਂਜੀ, ਬਟ ਆਬਵੀਅਸਲੀ ਅਸੀਂ ਫਰਦਰ ਇਨਵੈਸਟੀਗੇਸ਼ਨ ਕਰਾਂਗੇ।
ਠੀਕ ਹੈ।
ਸਰ, ਕਿਹਾ ਜਾ ਰਿਹਾ ਕਿ ਇਹਨਾਂ ਦੀ ਕੋਈ ਪਤਨੀ ਆਈਏਐਸ।
ਲੁਧਿਆਣਾ ਤੋਂ ਕਮਲ ਕਪੂਰ ਦੀ ਰਿਪੋਰਟ।